ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਤਰਨ ਤਰਨ ਰੇਲਵੇ ਸਟੇਸ਼ਨ ਕੋਲ ਝਾੜੀਆਂ ਵਿੱਚੋਂ ਤੇਜ਼ ਹਥਿਆਰਾਂ ਨਾਲ ਵਿੰਨੀ ਹੋਈ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲੀ ਹੈ। ਇਸ ਸੰਬੰਧੀ ਤਰਨ ਤਰਨ ਰੇਲਵੇ ਪੁਲਿਸ ਮੌਕੇ ਤੇ ਪੁੱਜੀ। ਕਿਸੇ ਵੱਲੋਂ ਲਾਸ਼ ਦੀ ਪਹਿਚਾਣ ਨਾ ਹੋਣ ਤੇ ਤਰਨਤਾਰਨ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ 72 ਘੰਟੇ ਲਈ ਰੱਖੀ ਗਈ ਹੈ।
ਇਹ ਲਾਸ਼ ਹਾਲ ਦੀ ਘੜੀ ਜਿਹੜੀ ਹੈ ਨਾਮ ਪਤਾ ਨਾਮਾਲੂਮ ਵਿਅਕਤੀ ਦੀ, ਜੋ ਕਿ ਬਾਹਰੋਂ ਕਿਤੇ ਕਤਲ ਕਰਕੇ ਇੱਥੇ ਸੁੱਟ ਕੇ ਗਏ ਨੇ। ਰੇਲਵੇ ਕਿਲੋਮੀਟਰ ਨੰਬਰ 48 ਦਾ 20, ਰੇਲਵੇ ਪਲੇਟੀ ਬਿਆਸ ਸਾਈਡ ਲਾਈਨ ਦੇ ਨਜ਼ਦੀਕ, ਪਲੇਟੀ ਦੇ ਨਜ਼ਦੀਕ ਰੇਲਵੇ ਯਾਰਡ ਦੇ ਅੰਦਰ ਇਹ ਮਿਲੀ ਹੈ, ਜਿਹਦੇ ਬਾਰੇ ਸਾਨੂੰ 7:15 ਵਜੇ ਸੂਚਨਾ ਮਿਲੀ, ਜੋ ਮੌਕੇ ਤੇ ਪਹੁੰਚੇ ਹਾਂ, ਜਿਹਦੀ ਹੁਣ ਹੁਣ ਤੱਕ ਦੀ ਕਾਰਵਾਈ ਜਿਹੜੀ ਆ ਲਾਪਤਾ ਨਾਮਲੂਮ ਦੀ ਕਰ ਰਹੇ ਹਾਂ। ਇਹਦੇ ਬਾਰੇ ਸੀਨੀਅਰ ਅਫਸਰਾਂ ਨੂੰ, ਮੁੱਖ ਅਫਸਰ ਐਸਐਚਓ ਸਾਹਿਬ ਨੂੰ, ਸਰਦਾਰ ਬਲਵੀਰ ਸਿੰਘ ਇੰਸਪੈਕਟਰ ਸਾਹਿਬ ਨੂੰ ਦੱਸਿਆ ਗਿਆ ਤੇ ਜਿਹੜੇ ਮੌਕੇ ਤੇ ਪਹੁੰਚ ਰਹੇ ਨੇ। ਅਗਲੀ ਕਾਰਵਾਈ ਜਿਹੜੀ ਆ ਉਹ ਹਾਲ ਦੀ ਘੜੀ ਅਸੀਂ 194 ਦੇ ਬੀਐਨਐਸਐਸ ਦੇ ਤਹਿਤ ਕਰ ਰਹੇ ਹਾਂ ਤੇ ਜੋ ਅੱਗੇ ਵੀ ਇਨਫੋਰਮੇਸ਼ਨ ਮਿਲੇਗੀ, ਉਹਦੇ ਤਹਿਤ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।